ਤੇ ਜਿਹੜਾ ਉਹ ਸਾਹਮਣੇ ਦੀਂਹਦਾ, ਉਹ ਪਿੰਡ ਦਾ ਗੁਰੂ ਘਰ ਹੈ ਤੇ ਨਾਲ ਉਹਦੇ ਟਾਵਰ ਆ ਗਿਆ BSNL ਦਾ। ਇੱਧਰ ਆਪਣੇ ਸਾਹਮਣੇ ਵਾਲੀ ਸਾਈਡ ਜਿਹੜਾ ਤਲਾਅ ਆ ਗਿਆ। ਬਾਕੀ ਤੁਸੀਂ ਘਰ ਸਾਰੇ ਦੇਖ ਸਕਦੇ ਹੋ, ਸੋਹਣਾ ਵਿਊ ਆ ਇੱਥੋਂ ਦਾ। ਜਿਹੜਾ ਉਹ ਸਾਹਮਣੇ ਗੁਰੂ ਘਰ ਦੀਂਹਦਾ ਨਾ, ਉਹ ਹੈਗਾ ਕਟਾਰਸਰ ਵਾਲਾ। ਤੇ ਆਹ ਟੈਂਕੀ ਆ ਪਾਣੀ ਵਾਲੀ। ਕੁਛ ਪਾਣੀ ਦੀ ਸਮੱਸਿਆ ਆ ਰਹੀ ਸੀਗੀ, ਤਾਂ ਕਰਕੇ ਵਾਟਰ ਵਰਕਸ ਦੇ ਵਿੱਚ ਆ ਕੇ ਤੇ ਸੋਚਿਆ ਵੀ ਟੈਂਕੀ ਵੀ ਦੇਖ ਆਈਏ ਉੱਪਰ ਜਾ ਕੇ। ਉਹ ਸਾਹਮਣੇ ਜਿਹੜੀ ਬਿਲਡਿੰਗ ਆ, ਉਹ ਡੇਰੇ ਬਾਬਾ ਉਮੇਦਪੁਰੀ ਦੀ। ਉਹ ਸਾਡਾ ਬੰਦਾ ਅੱਧ 'ਚ ਹੀ ਮੁੜ ਗਿਆ ਇਹ। ਵੈਸੇ ਐਕਸਰਸਾਈਜ਼ ਕਰਨ ਦਾ ਨਜ਼ਾਰਾ ਬੜਾ ਆਉਂਦਾ ਇੱਥੇ। ਸਵੇਰੇ ਸਵੇਰੇ ਐਕਸਰਸਾਈਜ਼ ਕਰੀਏ ਤਾਂ ਪੱਟ ਬਣ ਜਾਣਗੇ ਨੀ। ਆਪਣੀ ਵੀਡੀਓ ਦੇਖ ਰਹੇ ਸਾਰੇ ਸੱਜਣ ਮਿੱਤਰਾਂ, ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਿੰਡ ਦੀ ਵਾਟਰ ਵਰਕਸ ਦੀ ਟੈਂਕੀ ਦੇ ਉੱਪਰ ਚੜ੍ਹਨ ਦਾ ਜਿਹੜਾ ਤਜਰਬਾ ਕੀਤਾ ਹੈਗਾ। ਠੀਕ ਹੈ, ਕੋਈ ਐਡੀ ਗੱਲ ਨਹੀਂ, ਕੇਰਾਂ ਦਾ ਡਰ ਜਿਹਾ ਲੱਗਦਾ ਹੈਗਾ। ਤੇ ਆਪਾਂ ਟੈਂਕੀ ਤੇ ਪਹੁੰਚ ਗਏ ਉੱਪਰ, ਆਪਾਂ ਵਿਊ ਦਿਖਾ ਦਿੰਦੇ ਆ ਤੁਹਾਨੂੰ। ਤੇ ਜਿਹੜਾ ਉਹ ਸਾਹਮਣੇ ਦੀਂਹਦਾ, ਉਹ ਪਿੰਡ ਦਾ ਗੁਰੂ ਘਰ ਹੈ ਤੇ ਨਾਲ ਉਹਦੇ ਟਾਵਰ ਆ ਗਿਆ BSNL ਦਾ। ਤੇ ਇੱਧਰ ਵੀ ਸਾਹਮਣੇ ਦੋ ਟਾਵਰ ਆ ਗਏ। ਸੋਹਣਾ ਮਾਹੌਲ ਆ ਇੱਥੋਂ ਦਾ। ਤੇ ਉਵੇਂ ਪਤਾ ਲੱਗਦਾ ਸਾਰਾ। ਇੱਧਰ ਆਪਣੇ ਸਾਹਮਣੇ ਵਾਲੀ ਸਾਈਡ ਜਿਹੜਾ ਤਲਾਅ ਆ ਗਿਆ, ਪੈਲੀਆਂ ਪੂਲੀਆਂ ਸਾਰੀਆਂ ਪਤਾ ਲੱਗਦਾ। ਤੂੜੀ, ਜਿਵੇਂ ਉਹ ਤੂੜੀ ਰੱਖੀ ਪਈ ਆ, ਇੱਧਰ ਪਨੀਰੀ, ਉਹ ਦਿਖਦੀ ਆ ਪਨੀਰੀ ਉਧਰਲੀ ਸਾਈਡ, ਉਹ ਵੀ ਪਨੀਰੀ। ਬਾਕੀ ਤੁਸੀਂ ਘਰ ਸਾਰੇ ਦੇਖ ਸਕਦੇ ਹੋ, ਸੋਹਣਾ ਵਿਊ ਆ ਇੱਥੋਂ ਦਾ। ਤੇ ਕੋ ਕਟਾਰਸਰ ਵਾਲਾ ਗੁਰੂ ਘਰ ਵੀ ਆਪਾਂ ਨੂੰ ਇੱਥੋਂ ਦੀਂਹਦਾ ਹੈਗਾ ਪੂਰਾ। ਵੀਡੀਓ ਰਾਹੀਂ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਉਹ ਸਾਹਮਣੇ ਗੁਰੂ ਘਰ ਦੀਂਹਦਾ ਨਾ, ਉਹ ਹੈਗਾ ਕਟਾਰਸਰ ਵਾਲਾ, ਉਹ ਵੀ ਦੀਂਹਦਾ ਖੈਰ ਇੱਥੋਂ ਵਧੀਆ। ਕੁਛ ਕੁ ਦਿਨ ਪਹਿਲਾਂ ਨਾ ਮੈਂ ਵੀਡੀਓ ਵੇਖੀ ਸੀ ਇੱਕ ਇੱਥੋਂ ਝੁੰਬੇ ਵਾਲੇ ਮੁੰਡਿਆਂ ਦੀਆਂ, ਉਹ ਵਾਟਰ ਵਰਕਸ ਤੇ ਚੜ੍ਹੇ ਸੀਗੇ। ਮੈਂ ਕਿਹਾ ਚਲ ਆਪਾਂ ਵੀ ਦੇਖਦੇ ਹਾਂ ਕਰਕੇ। ਕੋਈ ਐਸੀ ਗੱਲ ਨਹੀਂ ਹੈਗੀ ਵੈਸੇ, ਚੜ੍ਹ ਸਕਦੇ ਹਾਂ ਆਪਾਂ, ਇਦਾਂ ਦੀ ਕੋਈ ਗੱਲ ਨਹੀਂ। ਇੱਧਰ ਆ ਸਾਰੇ ਘਰ ਆ ਗਏ ਤਕਰੀਬਨ ਇੱਥੋਂ, ਜਿਹੜੇ ਸਿੰਘੇ ਵਾਲੇ ਰੋਡ ਤੇ ਇੱਧਰ ਜਾਂਦੇ ਆ, ਇਹ ਘਰ ਆ ਗਏ ਸਾਰੇ। ਬਹੁਤ ਸੋਹਣਾ ਮਾਹੌਲ ਆ। ਤਕਰੀਬਨ ਜੇ ਆਪਣੀ ਦੂਰ ਤੱਕ ਨਿਗਾਹ ਆਪਾਂ ਜਾਂਦੀ, ਜਿੱਥੋਂ ਤੱਕ ਆਪਾਂ ਦੇਖਦੇ ਹਾਂ, ਤਾਂ ਸਾਰੇ ਘਰ ਤੋਂ ਮਗਰਲੀ ਸਾਈਡ ਉਹ ਦਰਖਤ ਹੀ ਦਰਖਤ ਨਜ਼ਰ ਆਉਂਦੇ ਆ, ਜੇ ਦੂਰ ਜਿਹੜੇ ਆਪਾਂ ਨੂੰ ਹੈਗੇ ਆ। ਕਿਉਂ ਖੇਤਾਂ ਵਾਲੇ ਸਾਰੇ ਵਾਹਣ ਆ ਗਏ, ਦਰਖਤ ਦੀਂਹਦੇ ਦੂਰ ਦੂਰ ਤੱਕ। ਬਾਕੀ ਹੁਣ ਆਪਾਂ ਥੱਲੇ ਚੱਲਦੇ ਹਾਂ। ਇੱਧਰ ਆਪਾਂ ਤੁਹਾਨੂੰ ਆਹ ਦਿਖਾ ਦਿੰਦੇ ਹਾਂ, ਇਹ ਆਂਡੇ ਆ ਗਏ ਉੱਪਰ। ਹਾਂ, ਕਬੂਤਰ ਦੇ ਆ ਵੈਸੇ, ਕਬੂਤਰੀ ਦੇ। ਤੇ ਆਹ ਟੈਂਕੀ ਆ ਪਾਣੀ ਵਾਲੀ।
ਪਾਣੀ ਪਈ ਜਾਂਦਾ। ਵੈਸੇ ਆਪਾਂ ਨੂੰ ਇਹ ਨਹੀਂ ਪਤਾ ਵੀ ਇਹ ਕਿੰਨੇ ਲੀਟਰ ਦੀ ਹੈ ਖੈਰ। ਤੇ ਬਾਈ ਦਾ ਵੀ 1 ਮਿੰਟ ਵੀ ਲਾਈਟ ਨਾ ਜਾਵੇ ਤਾਂ ਫਿਰ ਡੇਲੀ ਪਿੰਡ ਦੇ ਵਿੱਚ ਪਾਣੀ ਆਉਂਦਾ ਰਹਿੰਦਾ। ਜੇ ਕੋਈ ਘੰਟਾ ਡੇਢ ਘੰਟਾ ਜੇ ਲਾਈਟ ਜਾ ਵੜੀ ਤਾਂ ਕਰਕੇ ਫਿਰ ਡੇਲੀ ਪਾਣੀ ਨਹੀਂ ਆਉਂਦਾ ਹੈਗਾ। ਥੋੜ੍ਹੀ ਜਿਹੀ ਇਹ ਸਮੱਸਿਆ ਵੀ ਖੈਰ ਹੈਗੀ ਹੈ, ਲਾਈਟ ਲੂਟ ਜੇ ਡੇਲੀ ਰਹਿੰਦੀ ਆ 24 ਘੰਟੇ ਫੇਰ ਠੀਕ ਹੈ। ਕੁਛ ਪਾਣੀ ਦੀ ਸਮੱਸਿਆ ਆ ਰਹੀ ਸੀਗੀ, ਤਾਂ ਕਰਕੇ ਵਾਟਰ ਵਰਕਸ ਦੇ ਵਿੱਚ ਆ ਕੇ ਤੇ ਸੋਚਿਆ ਵੀ ਟੈਂਕੀ ਵੀ ਦੇਖ ਆਈਏ ਉੱਪਰ ਜਾ ਕੇ। ਵੈਸੇ ਟੈਂਕੀ ਤੇ ਕੋਈ ਨਾ ਆਵੇ ਕਿਉਂਕਿ ਉਚਾਈ ਜ਼ਿਆਦਾ ਹੈਗੀ ਆ, ਜੇ ਕੋਈ ਆਉਣਾ ਤਾਂ ਆਪਣੇ ਰਿਸਕ ਤੇ ਆਵੇ। ਤੇ ਉਹ ਸਾਹਮਣੇ ਵਾਲੀ ਸਾਈਡ ਆਪਾਂ ਤੁਹਾਨੂੰ ਦਿਖਾਉਣੇ ਆ ਡੇਰਾ ਬਾਬਾ ਉਮੇਦਪੁਰੀ। ਦੇਖਦੇ ਆ ਜ਼ੂਮ ਕਰਕੇ ਆਪਾਂ। ਉਹ ਸਾਹਮਣੇ ਜਿਹੜੀ ਬਿਲਡਿੰਗ ਆ ਡੇਰੇ ਬਾਬਾ ਉਮੇਦਪੁਰੀ ਦੀ, ਉਹ ਸਾਹਮਣੇ ਜਿਹੜਾ ਝੰਡਾ ਦੀਂਹਦਾ ਆਪਾਂ ਨੂੰ। ਜਦੋਂ ਆਪਾਂ ਤਾਂਹ ਚੜ੍ਹੇ ਪਹਿਲੀ ਵਾਰੀ, ਉਦੋਂ ਤਾਂ ਕੇਰਾਂ ਡਰ ਜਿਹਾ ਲੱਗਦਾ ਹੁੰਦਾ। ਤੇ ਵਾਟਰ ਵਰਕਸ ਤਾਂਹ ਤੋਂ ਹੁਣ ਆਪਾਂ ਦੇਖ ਕੇ ਆ ਗਏ। ਇੱਥੋਂ ਸਾਫ਼ ਦੀਂਹਦਾ ਯਾਰ ਗੁਰੂ ਘਰ। ਉਹ ਸਾਡਾ ਬੰਦਾ ਅੱਧ 'ਚ ਹੀ ਮੁੜ ਗਿਆ ਇਹ। ਕੇਰਾਂ ਦਾ ਖੈਰ ਡਰ ਮੈਨੂੰ ਵੀ ਲੱਗਿਆ ਸੀਗਾ ਇੱਥੇ ਜਾ ਕੇ ਨਾ, ਕਿਉਂ ਕੇਰਾਂ ਲੱਗਦਾ ਆਪਾਂ ਚੜ੍ਹੇ ਨਹੀਂ ਖੈਰ ਪਹਿਲਾਂ ਕਦੇ। ਬਾਕੀ ਐਡੀ ਗੱਲ ਨਹੀਂ ਹੁੰਦੀ ਖੈਰ, ਜਦੋਂ ਆਪਾਂ ਕੇਰਾਂ ਚੜ੍ਹ ਜਾਂਦੇ ਹਾਂ ਫੇਰ ਨਹੀਂ ਡਰ ਲੱਗਦਾ। ਬਾਕੀ ਯਾਰ ਐਡਾ ਡਰਨਾ ਵੀ ਨਹੀਂ ਚਾਹੀਦਾ, ਦੇਖਣੀ ਚਾਹੀਦੀ ਆਪਾਂ ਨੂੰ ਚੀਜ਼। ਜਿੰਨਾ ਆਪਾਂ ਜ਼ਿਆਦਾ ਡਰਾਂਗੇ ਉਨਾ ਹੀ ਆਪਾਂ ਨੂੰ ਰਿਸਕ ਆ ਇਹ ਚੀਜ਼ ਦਾ। ਜਦੋਂ ਆਪਾਂ ਕਿਸੇ ਵੀ ਉੱਚੀ ਜਗ੍ਹਾ 'ਤੇ ਜਾਂਦੇ ਜਾਂ ਨੀਵੀਂ ਜਗ੍ਹਾ 'ਤੇ ਜਾਂਦੇ ਹਾਂ, ਉਹ ਥੋੜ੍ਹਾ ਜਿਹਾ ਦਿਮਾਗ ਤੋਂ ਕੰਮ ਲੈਣਾ ਚਾਹੀਦਾ। ਸ਼ਾਂਤ ਰੱਖੋ ਦਿਮਾਗ ਨੂੰ, ਕੋਈ ਵੱਡੀ ਗੱਲ ਨਹੀਂ ਹੁੰਦੀ ਕਿਸੇ ਉੱਚੀ ਜਗ੍ਹਾ 'ਤੇ ਚੜ੍ਹਨਾ ਜਾਂ ਨੀਵੀਂ ਜਗ੍ਹਾ 'ਤੇ ਜਾਣਾ। ਵੈਸੇ ਐਕਸਰਸਾਈਜ਼ ਕਰਨ ਦਾ ਨਜ਼ਾਰਾ ਬੜਾ ਆਉਂਦਾ ਇੱਥੇ। ਸਵੇਰੇ ਸਵੇਰੇ ਐਕਸਰਸਾਈਜ਼ ਕਰੀਏ ਤਾਂ ਪੱਟ ਬਣ ਜਾਣਗੇ ਨੀ। ਚਲੀਏ ਵੀ। ਸਾਡੇ ਵਾਲਾ ਮੁੜ ਕਾਹਤੋਂ ਆਇਆ ਸੀ ਓਏ?
ਲਾਈਵ ਚੱਲੀ ਜਾਂਦਾ?
ਨਹੀਂ, ਵੀਡੀਓ ਬਣੀ ਜਾਂਦੀ ਤਾਂ।
ਕਿਹੜਾ ਫੋਨ ਲਿਆ ਯਾਰ? ਆਈਫੋਨ ਲਿਆ।
ਜੇ ਆਪਣੀ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ ਆਪਣੇ ਪਿੰਡ ਵਾਲਿਆਂ ਤੱਕ। ਤੇ ਭਾਈ ਆਪਦਾ ਜੇ ਕੋਈ ਕਿਸੇ ਨੇ ਉੱਪਰ ਜਾਣਾ ਤਾਂ ਆਪਦੇ ਰਿਸਕ ਤੇ ਜਾਇਓ, ਸਾਡੇ ਮਗਰ ਲੱਗ ਕੇ ਨਾ ਜਾਇਓ। ਕਿਤੇ ਆਪਣੀ ਵੀਡੀਓ ਦੇਖ ਕੇ ਕੋਈ ਤਾਂ ਚੜ੍ਹ ਜਾ ਜਵਾਕ, ਆਪਣੀ ਕੋਈ ਜ਼ਿੰਮੇਵਾਰੀ ਨਹੀਂ ਇਹ ਚੀਜ਼ ਦੀ। ਮਿਲਦੇ ਆ ਨੈਕਸਟ ਵੀਡੀਓ ਦੇ ਨਾਲ, ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।